ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੇਮਾ ਕਲਾਂ ਬਾਈ ਵਕੀਲ ਦੇ ਘਰੇ ਇੱਕ ਤਾਜ਼ੀ ਸੂਈ ਆਪਾਂ ਮੱਝ ਦਿਖਾ ਰਹੇ ਹਾਂ। ਕਿਹੜਾ ਸੂਆ, ਕਦੋਂ ਕੁ ਸੂਈ ਹੈ, ਇਹਦੀ ਗੱਲਬਾਤ ਆਪਾਂ ਬਾਈ ਵਕੀਲ ਦੇ ਨਾਲ ਕਰਾਂਗੇ। ਜੇ ਕੱਦ ਕਾਠ ਦੀ ਮਿੱਤਰੋ ਗੱਲ ਕਰੀਏ ਤਾਂ ਠੀਕ ਹੈ, ਕੱਦ ਕਾਠ ਵਧੀਆ, ਥਣ ਲੇਵੇ ਦੀ ਪੂਰੀ ਸਾਫ਼ ਹੈ। ਤੇ ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਮਿੱਤਰੋ ਬਣਾਇਆ ਵਾ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ ਪੂਰੀ, ਬਾਈ ਤੋਂ ਡਿਟੇਲ ਲੈਂਦੇ ਆ। ਹਾਂਜੀ ਬਾਈ ਵਕੀਲ, ਕੀ ਹਾਲ ਚਾਲ ਆ?
ਬਹੁਤ ਵਧੀਆ।
ਠੀਕ ਹੈ ਸਿਹਤਾਂ?
ਬਹੁਤ ਵਧੀਆ ਜੀ।
ਇਹ ਹੁਣ ਆਪਾਂ ਮੱਝ ਦੀ ਗੱਲ ਕਰੀਏ, ਸੂਆ ਕਿਹੜਾ ਇਹ ਸੂਈ ਆ?
ਸੂਆ ਚੌਥਾ ਹੋਊ ਡਾਕਟਰ ਸਾਹਿਬ।
ਚੌਥਾ ਸੂਆ ਸੂਈ ਆ।
ਹਾਂਜੀ।
ਕਦੋਂ ਕਦੀ ਸੂਈ ਵੀ ਆ?
ਇਹ ਪਰਸੋਂ ਸੂਈ ਹੈ ਸੂਆ ਡਾਕਟਰ।
ਪਰਸੋਂ ਸੂਈ ਆ, ਮਗਰ ਬੱਚਾ?
ਕੱਟੀ ਹੈ ਜੀ।
ਮਗਰ ਕੱਟੀ ਆ। ਠੀਕ ਆ, ਪਰਸੋਂ ਸੂਈ ਆ ਜੀ ਤੇ ਮਗਰ ਕੱਟੀ ਆ, ਚੌਥੇ ਸੂਏ ਸੂਈ ਆ। ਕੱਦ ਕਾਠ ਸੋਹਣਾ, ਵਜਨ ਚੰਗਾ। ਤੋਰ ਕੇ ਦਿਖਾ ਦਿਓ ਜੀ ਇੱਕ ਵਾਰੀ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਬਾਈ ਵਕੀਲ ਦੇ ਨਾਲ ਕਰ ਸਕਦੇ ਹੋ ਤੁਸੀਂ ਸੰਪਰਕ। ਪਿੰਡ ਸੇਮਾ ਕਲਾਂ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਚੰਗਾ ਹਵਾਨਾ ਤੇ ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਵੀ ਆ। ਮੋੜ ਲਿਓ। ਰੇਟ ਕੀ ਕਰਤਾ ਜੀ ਫਿਰ ਇਹਦਾ ਆਪਾਂ? ਹਾਂਜੀ ਹਾਂਜੀ, ਕੀ ਰੇਟ ਕਰਤਾ ਜੀ?
ਮੁੱਲ ਜੀ ਆਪਾਂ 1,32,000 ਕਰ।
1,32?
ਹਾਂਜੀ।
ਮਾਣ ਤਾਣ?
ਮਾਣ ਤਾਣ ਕਰ।
ਪਰਸੋਂ ਸੂਈ ਆ, ਮਗਰ ਕੱਟੀ ਆ, ਮੁੱਲ 1,32 ਆ।
ਹਾਂਜੀ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਆਪਣਾ ਹੈਗਾ ਜੀ 62809 34281।
62809 3481। ਪਿੰਡ ਸੇਮਾ ਕਲਾਂ, ਜ਼ਿਲ੍ਹਾ ਬਠਿੰਡਾ।
ਹਾਂਜੀ।
ਧੰਨਵਾਦ।